ਲਓ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਪਹੁੰਚੇ ਹੋਏ ਹਾਂ ਈਨਾ ਬਾਜਵਾ ਪਿੰਡ। ਬਾਈਆਂ ਨੇ ਬਈ ਨਵੀਂ ਮੰਡੀ ਸ਼ੁਰੂ ਕੀਤੀ ਹੈਗੀ। ਬਾਈਆਂ ਕੋਲੇ ਬਈ ਕਿਹੜੀ ਨਸਲ ਆ ਇਹ?
ਇਹ ਡੈ ਸਾਊਂਡ ਆ ਵੀਰੇ।
ਡੈ ਸਾਊਂਡ ਬਈ। ਠੀਕ ਠੀਕ ਆ ਬਾਈ।
ਢਾਈ ਕੁ ਮਹੀਨਿਆਂ ਦੀ ਕਤੂਰੀ ਹੈ।
ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਤੇ ਹਾਂ, ਡਿਮਾਂਡ ਵੀਰੇ ਕੋਈ ਚੱਕਰ ਨਹੀਂ, ਆਪਾਂ ਜਿਵੇਂ ਵੀ ਹੋਊਗਾ ਕੋਈ ਲੈਣ ਵਾਲਾ ਬੰਦਾ ਆਪਾਂ ਕਰ ਲਾਂਗੇ।
ਠੀਕ ਆ ਬਾਈ। ਠੀਕ ਆ, ਵੈਸੇ ਚੱਲ ਦੱਸ ਦੇ ਫਿਰ ਵੀ ਕਈ ਵਾਰੀ ਬੰਦਾ ਨਾ।
ਆਪਾਂ ਦੇ ਦਾਂਗੇ ਵੀਰੇ ਹਜ਼ਾਰ ਪੰਦਰਾਂ ਸੌ ਦੀ, ਇਹ ਪੰਦਰਾਂ ਸੌ ਦੀ ਰੇਂਜ 'ਚ ਦੇ ਦਾਂਗੇ।
ਹਜ਼ਾਰ ਪੰਦਰਾਂ। ਠੀਕ ਆ, ਕਿੰਨੇ ਟਾਈਮ ਦੀ ਬਾਈ?
ਢਾਈ ਕੁ ਮਹੀਨਿਆਂ ਦੀ ਆ ਵੀਰੇ ਇਹ।
ਢਾਈ ਮਹੀਨੇ ਦੀ ਕੁੱਤੀ ਆ ਬਈ, ਦੇਖ ਸਕਦੇ ਹੋ ਤੁਸੀਂ।
ਹਾਂ,
ਬਹੁਤ ਵਧੀਆ ਕੁੱਤੀ।
ਪਿੰਡ ਈਨਾ ਬਾਜਵਾ ਵੀਰੇ, ਜ਼ਿਲ੍ਹਾ ਸੰਗਰੂਰ।
ਠੀਕ ਆ ਬਾਈ। ਠੀਕ ਆ ਵੀਰੇ।
ਤੇ ਆਪਾਂ ਬੱਕਰੀਆਂ ਦੀ ਮੰਡੀ ਲਾਉਣ ਲੱਗਣਾ ਇੱਥੇ ਹਰੇਕ ਸ਼ੁੱਕਰਵਾਰ, ਮਹੀਨੇ ਦੇ ਹਰੇਕ ਸ਼ੁੱਕਰਵਾਰ ਮੰਡੀ ਲਾਉਣੀ ਲੱਗਣਾ ਆਪਾਂ ਇੱਥੇ।
ਠੀਕ ਆ ਬਾਈ। ਠੀਕ ਆ ਵੀਰੇ। ਠੀਕ ਆ ਬਾਈ। ਠੀਕ ਆ ਬਾਈ, ਮੋਬਾਇਲ ਨੰਬਰ ਬੋਲ ਦਿਓ ਬਾਈ ਆਪਣਾ।
ਤੇ ਮੋਬਾਈਲ ਨੰਬਰ ਵੀਰੇ ਆਪਣਾ ਹੈਗਾ ਸਤਾਨਵੇਂ ਅੱਠ ਨਾ ਛਿਹੱਤਰ ਤੇ ਪੰਜ ਸੱਤ ਨੌ ਚੁਰਾਸੀ ਛੇ ਸੌ ਨੜਿਨਵੇਂ।
ਹਾਂ। ਠੀਕ ਆ ਬਾਈ, ਜੇ ਆਪਾਂ ਗੱਲ ਕਰੀਏ ਬਈ ਮੰਡੀ ਦੀ ਲੋਕੇਸ਼ਨ ਬਾਰੇ, ਇਹਦੇ ਲਵੇ ਕਿਹੜੇ ਕਿਹੜੇ ਪਿੰਡ ਪੈ ਜਾਂਦੇ ਨੇ?
ਇਹਦੇ ਲਵੇ ਵੀਰੇ ਕਾਲਾ ਬੂਲਾ, ਰੰਗੀਆਂ, ਸਿਰਪੁਰ, ਕਾਲਾ ਬੂਲਾ ਤੇ ਹੇੜੀਕੇ, ਦਦਾਰਗੜ੍ਹ ਲਵੇ ਲਵੇ ਨੇ ਵੀਰੇ ਆਪਣੇ ਸਾਰੇ ਪਿੰਡ ਇਹ।
ਠੀਕ ਆ ਵੀਰੇ। ਠੀਕ ਆ।
ਤੇ ਆਪਦਾ ਆਪਣੇ ਕੋਲ ਸੌਂ ਦਾ, ਪਾਣੀ ਦਾ ਸਾਰਾ ਪ੍ਰਬੰਧ ਆ ਵੀਰੇ ਪੂਰਾ ਵਧੀਆ।
ਠੀਕ ਆ ਬਾਈ। ਠੀਕ ਆ ਵੀਰੇ।
ਆਪਣੇ ਕੋਲੇ ਮਾਲ ਡੰਗਰ ਲੈ ਕੇ ਬੰਦੇ ਪਹੁੰਚਣ ਵਧੀਆ।
ਠੀਕ ਆ ਵੀਰੇ।
ਚਰਨਜੀਤ ਬੈਦ ਆ, ਉਹਦੀ ਮੋਟਰ ਤੇ ਆ ਵੀਰੇ ਇਹ ਆਪਣਾ।
ਠੀਕ ਆ ਬਾਈ, ਦੇਖ ਸਕਦੇ ਹੋ ਸਾਹ ਬਹੁਤ ਵਧੀਆ ਬਾਈਆਂ ਕੋਲੇ ਮੰਡੀ ਲੱਗਣ ਨੂੰ, ਬਹੁਤ ਵਧੀਆ ਘੈਂਟ ਗੱਲਬਾਤ ਆ ਬਾਈਆਂ ਦੀ, ਦੇਖ ਸਕਦੇ ਹੋ।
ਇੱਧਰ ਉਹ ਤੱਕ।
ਮੇਨ ਗੱਲ ਬਈ ਕੀ ਆ ਨਾ, ਮੇਨ ਗੱਲ ਇਹੀ ਆ ਵੀ ਛਾਂ ਦਾ ਬਹੁਤ ਵਧੀਆ ਪ੍ਰਬੰਧ ਆ ਬਾਈਆਂ ਕੋਲੇ ਹਨਾ। ਪਹੁੰਚਿਆ ਕਰੋ। ਇਹ ਮਲੇਰਕੋਟਲੇ ਤੋਂ ਕਿੰਨੀ ਦੂਰ ਪੈ ਜਾਂਦੀ ਹੈ?
ਇਹ ਵੀਰੇ ਹੋਊਗਾ ਬਸ ਪੰਦਰਾਂ ਵੀਹ ਕਿਲੋਮੀਟਰ ਵੀਰੇ।
ਪੰਦਰਾਂ ਵੀਹ ਕਿਲੋ ਮਲੇਰਕੋਟਲੇ ਤੋਂ ਪੈ ਜਾਂਦੀ ਹੈ। ਐਂ ਮੰਨ ਲਓ ਵੀ ਇਹ ਲਵੀ ਆ ਵੀ ਮਲੇਰ ਜ਼ਿਆਦਾਤਰ ਵੀ ਬੰਦੇ ਜਿਵੇਂ ਕਹਿੰਦੇ ਨੇ ਮਲੇਰਕੋਟਲੇ 'ਚ ਬਹੁਤ ਬੰਦੇ ਹਨਾ ਵਪਾਰੀ ਵੀਰ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਪਹੁੰਚਿਆ ਕਰੋ ਬਈ, ਬਹੁਤ ਵਧੀਆ ਬਾਈਆਂ ਕੋਲੇ ਛਾਂ ਗੀ। ਹਰ ਸ਼ੁੱਕਰਵਾਰ ਨੂੰ ਇਹ ਮੰਡੀ ਲੱਗਿਆ ਕਰੂਗੀ।
ਹਾਂ
ਓਕੇ ਵੀਰੇ, ਧੰਨਵਾਦ।
ਹਾਂ।
ਕੀ ਮੰਗਿਆ ਤੇ ਕਿੰਨਾ ਮੰਗੇ? ਬੱਕਰੀ ਯਾਰ ਮੈਂ ਮੰਗਦੇ ਮੈਂ।
ਇਹਦਾ ਡੱਬੇ ਦਾ
ਹਾਂ, ਤੁਸੀਂ ਜੇ ਬਾਬਾ ਪੰਜ ਪੈਸੇ ਲਾਓ ਯਾਰ, ਗੁੱਸਾ ਗੱਲਾਂ ਕੋਈ ਨਹੀਂ ਇਹਦੇ ਵਿੱਚ ਕੋਈ।
ਨਾ ਨਾ ਗੱਲ ਸੋਲਾਂ ਨੇ ਆ ਬਾਈ। ਨਾ ਨਾ ਠੀਕ ਆ, ਵਪਾਰ ਆ ਜੀ।
ਬੱਕਰਾ ਠੀਕ ਹੈ ਕਾਕਾ, ਲੱਸਾ ਜ਼ਰੂਰ ਹੈ। ਦੋ ਮਹੀਨੇ ਪਹਿਲਾਂ ਉਹਨੇ ਭਰ ਜੂ। ਇਹਦਾ ਵਿਸਾਖ ਲੰਘੂਗਾ, ਜੇਠ ਲੰਘੂਗਾ, ਜਨਵਰੀ ਹੜ ਆਊ
ਆਹ ਉਹਦਾ ਫੇਰ ਲਵਾਂਗੇ। ਆ ਮੰਗੂਗਾ ਮੰਗੂਗਾ ਮੰਗੂਗਾ।
ਨਾ। ਜਾ ਕੋਈ ਨਹੀਂ ਆਇਆ ਤਾਂ ਜਦੋਂ ਤੁਹਾਡਾ ਮਾਮਲਾ ਹੈ ਜਾਂ ਤੁਸੀਂ ਆਪਦੇ ਹਿਸਾਬ ਨਾਲ ਲੈਣਾ ਹੈ।
ਚਲੋ ਉਹਦੀ ਗੱਲ ਜਾਇਜ਼ ਆ, ਮੰਗਣਾ ਉਹਨਾਂ ਨੇ ਆਪਦੇ ਹਿਸਾਬ ਨਾਲ, ਤੁਸੀਂ ਆਪਦੇ ਹਿਸਾਬ
ਕੋਈ ਗੱਲ ਨਹੀਂ ਬਾਈ, ਕਿਹੜਾ
ਹਾਂ ਜੀ ਹਾਂ, ਗੱਲ ਤਾਂ ਹੋਈ।
ਤੁਸੀਂ ਦੱਸ ਦਿਓ ਯਾਰ, ਹੋ ਜਾਂਦੇ ਬਾਈ।
ਭਾਈ ਹੁਣ ਪੂਰੀ ਫੜ ਗੱਡੀ ਹੈਗੀ, ਪੁੱਛਤਾ ਕੇ ਬੱਚੇ ਨੇ ਯਾਰ।
ਨਾਲ। ਨੂੰ ਨਿਬੇੜਦੇ ਆ।
ਇਹਨੂੰ ਨੀਰਾ ਨੂਰਾ ਪਾ ਦੋ।
ਅੱਛਾ ਭਲਾ
ਮੈਨੂੰ ਇਹ ਕਹਿਣਾ ਨਹੀਂ ਆਉਂਦਾ ਹੈਗਾ ਸਜਰਾ।
ਤੂੰ ਸਿੱਧਾ ਦੱਸ ਬਾਈ ਪੰਜਾਬੀ ਚ। ਤੇਰਾਂ ਹਜ਼ਾਰ ਦਾ।
ਤੇਰਾਂ ਹਜ਼ਾਰ ਠੀਕ ਆ।
ਦੱਸੋ ਜੀ।
ਤੇਰਾਂ ਹਜ਼ਾਰ ਰੁਪਇਆ ਬਾਈ।
ਐ ਤਾਂ ਜੀ ਤੁਹਾਡੀ ਚੀਜ਼ ਹੈ, ਲੱਖ ਮੰਗੋ ਫਿਰ ਵੀ ਤੁਸੀਂ ਕਹੋਗੇ ਤੂੰ ਤਾਂ ਪਤੰਦਰ ਹੱਥ ਤੋਂ ਵੀ ਘੱਟ।
ਕੋਈ ਨਹੀਂ ਜੀ।
ਹਾਂ, ਕੋਈ ਨਹੀਂ।
ਹਾਂ
ਨਹੀਂ ਜੀ, ਸੌਦੇ ਕੋਈ ਗੁੱਸਾ ਕੋਈ ਵੀ ਚੀਜ਼।
ਯਾਰ ਹਿਸਾਬ ਨਾਲ ਲੈਣਾ ਤੁਹਾਨੂੰ ਪੂਰਾ।
ਨਾ ਨਾ ਯਾਰ, ਤੇਰਾ ਯਾਰ।
ਉਹਦਾ ਵੀ ਧੱਕਾ ਹੈਗਾ, ਤੇਰਾ ਵੀ ਧੱਕਾ ਹੈ। ਕੋਈ ਹਿਸਾਬ ਦੀ ਨਾਲ ਗੱਲ ਕਰੋ ਭਾਈ।
ਚੱਲ ਆਏ
ਆ ਲੈ ਲੈ ਪਾ ਲਓ ਜੀ।
ਆ ਛੋੜ ਕਰ ਦੋ ਪਹਿਲਾਂ ਨਾਲੇ।
ਆਲਾ ਮੋੜ ਲਾ ਬਈ।
ਕੋਈ ਨਾ ਕਰ
ਉਹ ਸ਼ੋਰ ਤਾਂ ਹੋ ਜੂ, ਖੜ ਜਾ, ਇਹ ਕੀ ਜਾਂਦਾ ਕਿਸੇ ਪਾਸੇ?
ਚੱਲ ਚੱਲ ਕੋਈ
ਬਾਬਾ ਸਾਹਿਬ ਨੂੰ ਇਹਦਾ ਵੀ ਨਿਬੇੜ ਯਾਰ ਵਿੱਚ ਯਾਰ।
ਚਲੋ ਨਿਬੇੜੋ
ਲਓ ਬਈ ਹੁਣ ਹੋਣ ਲੱਗਿਆ।
ਚੱਲ ਕੋਈ ਨਹੀਂ, ਸਾਰੇ ਆਪਾਂ ਕਰਦੀ ਐ।
ਲਓ ਬਈ ਮਾਲ ਦੇਖ ਸਕਦੇ ਹੋ ਤੁਸੀਂ ਬਾਜਵਾ ਮੰਡੀ ਦੇ ਉੱਤੇ।
ਆ ਜਾਂਦੇ ਇਹਨਾਂ ਦੇ।
ਦੋ ਹਜ਼ਾਰ ਰੁਪਇਆ।
ਉਹ ਬਾਬੇ ਨੂੰ ਕਰਾ ਦੇ, ਬਾਬੇ ਨੂੰ ਸੂਈ ਨੂੰ ਕਦੋਂ ਹੋ ਗਏ ਆ ਮਹਾਲ ਹੋਈ ਖੜਦੀ ਐ।
ਫਿਰ ਮਾਰ
ਹੂੰ
ਮਗਰ ਪਾਠਾ ਪਾਠ ਚੰਗੀ ਬਹੁਤ ਆ ਜੀ।
ਕੋ ਬਈ ਫੱਟਾ ਤੁਹਾਡੇ ਬੱਕਰੀ ਹੈ।
ਪੱਠ ਦਿਖਾ ਲਿਆ।
ਕੱਟ ਦੇ ਮੁੱਲ ਤਾਂ ਹੁੰਦੇ ਆ ਯਾਰ। ਹਾਂ, ਮੁੱਲ ਤਾਂ ਘੱਟ ਹੁੰਦੇ ਆ ਚਲੋ।
ਮੁੱਲ ਕੀ ਕਰਦਾ ਬਾਈ?
ਠੀਕ ਆ। ਇਹ ਦੱਸੂਗਾ ਬਈ ਇਹਦੀ ਬੱਕਰੀ ਐ।
ਹਾਂ ਮੁੱਲ ਨਹੀਂ, ਤੂੰ ਦੱਸ ਕੇਰਾ ਮੁੱਲ ਦਾ ਕਰ।
ਇਹਦਾ ਕਹਿੰਦੇ ਪੰਜ ਹਜ਼ਾਰ ਰੁਪਏ ਦਿੰਦੇ ਆ ਤੇ ਇਹਦਾ ਤੂੰ ਮੰਗ ਯਾਰ। ਕਿਉਂ ਜੀ?
ਸਹੀ ਹਜ਼ਾਰ ਰੁਪਈਆ।
ਇੱਕ ਪਾਠਾ ਮਗਰ ਬਾਈ।
ਮਗਰ ਪੱਠ ਚੰਗੀ ਬਹੁਤ ਆ ਬਈ, ਪੱਠ ਕਿੰਨਾ ਗਿਆ ਐਸੀ ਹੱਡ ਗਈ।
ਚੱਲ ਨਿੰਦਰੀ ਦਾ ਕਾਹਨੂੰ ਆ ਯਾਰ, ਜਿਉਂਦੀ ਰਹੇ ਵਿਚਾਰੀ। ਕਿਉਂ ਜੀ?
ਹਾਂ, ਮਾਲਕ ਮਰਲਾ।
ਆ ਜਾਲੀ ਦਾ ਜਿਹੜਾ ਇੱਧਰ ਲਈ ਨਾ
ਇਹ ਹੁਣੀ ਬਣਾਇਆ।
ਇੱਥੇ ਛੱਡਿਆ ਕਰੋ ਫਿਰ ਉਹਨੂੰ।
ਉਹ ਅੱਜ ਹੁਣੀ ਵੜਦੀਆਂ ਉਧਰ।
ਦੇਖ ਸਕਦੇ ਹੋ ਬਈ ਤੁਸੀਂ ਬਾਜਵਾ ਬੱਕਰਾ ਮੰਡੀ ਦੇ ਉੱਤੇ ਅੱਜ ਪਹਿਲੇ ਦਿਨ ਬੱਕਰਾ ਮੰਡੀ ਲੱਗੀ ਆ, ਪੂਰਾ ਵਧੀਆ ਮਾਹੌਲ ਬਣਿਆ ਹੋਇਆ, ਦੇਖ ਸਕਦੇ ਹੋ
ਦਾ ਬੇ ਲੱਗਿਆ ਨਾ।
ਤੂੰ ਐ ਵੀਡੀਓ ਦੇ ਮੈਂ ਕੋਲੇ ਖੜ ਕੇ ਦੇਖੀ ਵੇ ਕਹਿਣਾ ਕੀ ਬਾਤ।
ਬਈ ਸਾਂ ਸੂੰ ਦਾ ਬਈ ਪੂਰਾ ਵਧੀਆ ਪ੍ਰਬੰਧ ਹੈਗਾ, ਦੇਖ ਸਕਦੇ ਹੋ।
ਓਏ ਉਹ ਗੁੱਦੂ ਬਾਗਾ ਉਹ ਮਿਸਤਰੀ।
ਅਗਲੇ ਨੇ
ਨਾ ਖਿੱਚਿਆ ਅਗਲੇ ਦਾ।
ਚਲੋ ਕੋਈ ਨੀ, ਗੁੱਸਾ ਗੱਲਾਂ ਆਪਾਂ ਨੂੰ ਕਰਦਾ ਯਾਰ, ਕਿੰਨੇ ਮਰਜ਼ੀ ਨੂੰ।
ਤੂੰ ਪੰਜ ਰੁਪਏ ਲੈ ਦੇ, ਗੁੱਸਾ ਕੋਈ ਨਹੀਂ।
ਉਹਨੇ ਲੈਣਾ, ਆਪਾਂ ਤਾਂ ਲੈਣਾ ਨਹੀਂ।
ਸੱਦ ਲਿਆਉਂਗਾ।
ਉਰੇ ਆ ਬੱਕਰਾ ਦਵਾਈ ਤੈਨੂੰ।
ਇਹਦਾ ਕਿੱਥੋਂ ਲਊ?
ਸਾਈ ਅਗਲੇ ਦੇ ਹੱਥ 'ਚ ਆ ਬੰਦੇ ਦੇ।
ਨਹੀਂ ਉਹ ਲੈਂਦਾ ਬਈ, ਤੂੰ ਪਰਾਂ ਰਹੀ।
ਹਾਂ, ਮੈਂ ਉਹੀ ਗੱਲ ਕਰਦਾ, ਸਾਈ ਅਗਲੇ ਦੇ ਹੱਥ 'ਚ ਅਗਲੇ।
ਟੰਬਾ ਮੇਰੇ ਲਵੇ ਵਿੱਚ ਨਾ ਬੋਲੀ ਅੱਗੇ।
ਮੈਂ ਵੀਰੇ ਬੋਲਦਾ ਨਹੀਂ ਤੇ।
ਦੇਖੋ ਉਹਨੂੰ ਰੌਲਾ ਪਾ ਲਿਆ।
ਨਾ ਨਾ, ਗੱਲ ਸਿਆਣੀ ਆ ਬਾਈ, ਜਦੋਂ ਅਗਲੇ ਸਾਈ ਆ ਉਹਦਾ ਸੌਦਾ ਹੱਕ ਆ ਬਾਈ।
ਹਾਂ ਹਾਈ ਉਹਦੀ ਹੈ ਨਸ਼ਰਾ
ਨਾ ਨਾ, ਜਾਇਜ਼ ਆ।
ਹੁਣ ਹੋ ਜੈਸੇ ਵੀਡੀਓ ਚ ਆਵੇਂਗੇ।
ਹਾਂ ਪੁੱਤ, ਬੋਲ ਫਿਰ।
ਜਾ।
ਹਜ਼ਾਰ ਰੁਪਏ ਵਧੀਆ ਰਹੇਗਾ।
ਉਹਦੇ ਵਿਚਾਲੇ ਤਾਂ ਹੋ ਜਾ ਮੈਦਾਨ ਚ, ਐਂ ਕਿਉਂ ਡਰਦਾ?
ਆ ਚਾਚੇ ਜਦੇ
ਹੈਂ?
ਲੈ ਲੈ।
ਡਰਦਾ ਕਿਉਂ ਆ?
ਹਾਂ, ਮਾੜਾ ਜਿਹਾ ਪਤਾ ਲੱਗੇ ਵੀ ਸਰਦਾਰਾਂ ਦਾ ਮੁੰਡਾ ਬੱਕਰਾ ਵੇਚਣ।
ਓ ਯਾਰ ਓਏ,
ਇਹ ਭਾਈ ਚਾਚੇ ਕੋਲੇ ਸਾਈ ਕੀ।
ਹਜ਼ਾਰ ਰੁਪਏ ਮੰਗਿਆ ਨੇ ਯਾਰ।
ਤੇਰੀ
ਇਹ ਦੋ ਦੰਦਾਂ ਜੇ ਕੀ ਰੰਗ।
ਮੈਂ ਲਾ ਦੇ ਪੈਸੇ
ਕਿੰਨਾ?
ਦਸ ਹਜ਼ਾਰ ਲਾ ਦੇ।
ਮੈਂ ਨਹੀਂ ਦਿੰਦਾ ਦਸ ਹਜ਼ਾਰ ਦਾ ਕੀ ਕਰੂੰਗਾ?
ਉਹ ਹੋ ਗਈ ਨਾ ਤੂੰ
ਅੱਠ ਹਜ਼ਾਰ ਰੁਪਏ।
ਐ ਕਰੀ, ਉਹ ਮੋੜ ਤੇ ਖੜ ਜੀ ਆਪਣੇ।
ਹਾਂ, ਸਹੀ ਗੱਲ ਹੈ।
ਹਾਂ ਹਾਂ ਚਾਚਾ।
ਨਾ ਨਾ ਟੰਬਾ ਮਾਰੀ ਫਿਰ ਤੇ ਬੱਕਰਾ ਜਾ ਕੇ ਲੈ ਜੀ। ਗੱਲਾਂ ਵੇਖਣਾ ਨੇ ਯਾਰ।
ਦੱਸਦਾ ਤਾਂ ਮੈਂ ਦੱਸਦਾ ਮੈਂ ਪਵਾ- ਰੌਲਾ ਪਵਾ ਪਵਾ ਦਿੰਦਾ।
ਇਹ ਹੁਣ ਉਹਨਾਂ ਦੀ ਹੈ।
ਆ ਪਹਿਲਾਂ ਤੂੰ ਦੇਖ ਵੀ ਦਿਲ ਮੰਨਦਾ ਤਾਂ ਜਵਾਕ ਦਾ।
ਜੇ ਤੇ ਉਹਦਾ ਕੋਈ ਕੁਛ ਮਰਜ਼ੀ ਕਹੀ ਜਾਵੇ ਯਾਰ।
ਓਏ ਇਹਨੂੰ ਵੀ ਪੁੱਛ ਪਹਿਲਾਂ।
ਜੇ ਹੁਣ ਦੱਸਦਾ ਪਊਗਾ ਫਿਰ ਉਹਨੂੰ ਪੈਸੇ ਦਬਾ ਦਿੰਦਾ ਯਾਰ। ਹੂੰ।
ਮੈਂ ਕੀ ਦੱਸ ਦੇ ਵੀ ਇਹ ਤੋਂ ਘੱਟ ਛੱਡਣਾ ਨਹੀਂ।
ਇਹਦਾ ਕਹਿੰਦੀ ਹੁੰਦਾ ਲੈਣ ਵਾਲਾ ਕਹਣ ਵੀ।
ਆਹ ਦੇਖ ਪੁੱਤ, ਹੁਣ ਤੂੰ ਅਠਾਰਾਂ ਅਠਾਰਾਂ ਨਾ ਕਰੀ ਜਾ, ਤੂੰ ਗੱਲ ਰਾਹ ਪਾ, ਇੰਨੇ ਬੰਦੇ ਖੜੇ ਨੇ ਵੀ ਹਾਂ ਆਪਾਂ ਇਦੋਂ ਘੱਟ ਲੈਣੀ ਨਹੀਂ।
ਆ ਵੀ ਇਹ ਤੋਂ ਘੱਟ ਭਾਈ ਅਸੀਂ ਦੇਣਾ ਹੀ ਨਹੀਂ।
ਜਾਂ ਅਠਾਰਾਂ ਦਾ ਆਇਆ, ਤੂੰ ਹੁਣ ਅਠਾਰਾਂ ਮੰਗ ਲਿਆ।
ਬਸ ਸਾਢੇ ਸੋਲਾਂ ਤੋਂ ਘੱਟ ਦੇਣੀ ਨਹੀਂ।
ਆੜ ਲੂਆ।
ਆਂਡ ਲਵਾ ਦੋ ਦੰਦ ਦਾ।
ਦੋ ਦੰਦ ਦਾ ਬਾਪੂ।
ਤੇਰਾ ਮੰਗਣਾ ਕੀ ਇਹਦਾ?
ਫਿਰ ਦਵਾ ਦੇ ਅੱਠ ਹਜ਼ਾਰ ਦਾ ਉਹ ਵੱਡਾ।
ਓਏ,
ਅੱਠ ਹਜ਼ਾਰ ਦਾ ਤੂੰ ਯਾਰ ਨਿਆਣਾ ਥੋੜਾ ਹੁਣ। ਤੂੰ ਆਪ ਹੀ ਦੇ ਲੈ ਵੀ ਅੱਠ ਹਜ਼ਾਰ ਦਾ।
ਲੈ ਹੋਰ ਕਿੰਨੇ ਦਾ ਹੈਗਾ?
ਉਹ ਬਈ ਸਾਢੇ ਅੱਠ ਦਾ ਦੇਣਾ ਹੈ? ਹੈਂ?
ਜਿਹੜਾ
ਓਹੋ, ਨੌ ਦਾ ਦੇਣਾ ਹੈ?
ਪਹਿਲਾਂ
ਫਿਰ ਹੁਣ ਕੀ ਕੀ ਕਰੀਏ?
ਮੈਂ ਤਾਂ ਮਿੱਠੂ ਖਿੱਚ ਕੇ ਸਹੀ ਲਾਤੀ।
ਫਿਰ ਦਿੰਦੇ ਤਾਂ ਹੈ ਨੀ ਯਾਰ ਹੁਣ ਕੀ।
ਉਹਨਾਂ ਦਾ ਵੇਖੋ ਧੱਕਾ ਦੇ ਹੁੰਦਾ ਕਿਸੇ ਦਾ।
ਉਹ ਨੌ ਹਜ਼ਾਰ ਰੁਪਇਆ ਬਹੁਤ ਆ ਬਾਈ। ਸਾਡੇ ਪਿੰਡ ਬੱਕਰੇ ਵੇਚੇ ਨੇ ਪਰਸੋਂ ਕਿਸੇ ਮੇਰੇ ਕੋਲ ਨੂੰ, ਮੈਂ ਦੁਬਈ ਨੇ ਲਿੱਤਾ ਦੋ ਹਜ਼ਾਰ ਰੁਪਏ ਉਹਨਾਂ ਤੋਂ ਪਚਵੰਜਾ ਹਜ਼ਾਰ ਦੇ ਉੱਤੇ ਬਹਿ ਜਾ ਜੇ।
ਘੋੜੀਆਂ ਦਾ ਜੀ ਬੱਕਰੇ ਤਿੰਨ ਕੱਢੇ ਸੀ।
ਹਾਂ।
ਚਾਚਾ, ਇਹ ਪੱਚੀ ਸੌ ਤੋਂ ਮੇਰੇ ਵਾਲੇ ਬਗਿਆ ਚਾਲੀ ਹਜ਼ਾਰ ਦਾ।
ਉਹ ਯਾਰ ਮੈਂ ਕਹਿੰਦਾ ਚਾਲੀ ਦੇ ਵਿ- ਵਿਕਣ ਫੇਰ ਹੀ ਯਾਰ। ਉਹ ਆੜੇ ਦੇ ਬੱਕਰੇ ਦੀ।
ਵਜਨ ਵੇਖਣਾ ਹੈ।
ਓਏ ਯਾਰ, ਤੈਨੂੰ ਦੋ ਹਜ਼ਾਰ ਦਿੱਤਾ ਤੈਨੂੰ ਮੈਂ ਪੱਚੀ ਸੌ ਦਾ ਫੜ।
ਵਜਨ ਕਰਦੇ ਚਾਲੀ ਦੇ ਕਿਤੇ ਬਿਆਲੀ ਦੇ ਵਿਕਣਗੇ।
ਨਹੀਂ, ਆੜੇ ਦੇ ਬੱਕਰੇ ਦੀ ਖੱਸੀ ਕਰ ਦੋ ਦੋ।
ਲੱਖ ਲੱਖ ਦੇ ਵੀ ਵਿਕਦੇ।
ਓਏ ਮੇਰੇ ਵਾਲੇ ਐਡੇ ਐਡੇ ਤਾਂ ਮੇਰੇ ਵਾਲੇ ਵੀ ਨੇ, ਕੀ ਮੇਰੇ ਨੇ।
ਵਜਨ ਕਰਦੇ, ਵਜਨ ਦਾ ਹੀ ਮੁੱਲ ਹੈ। ਪੰਜ ਸੌ ਦਾ ਛੇ ਸੌ ਦਾ ਚੱਲਦਾ ਆਪਣੇ।
ਦੋ ਹਜੇ ਬੱਕਰੇ ਜਿਉਂਦੇ ਖੜੇ ਨੇ। ਚੱਲ ਚੱਲੀਏ ਮੇਰੇ ਕੋਲ।
ਚੱਲ ਆਪਾਂ ਨੇ ਕਾਹਨੂੰ ਉਹ ਕਰਨਾ।
ਹੈ ਕੱਲ ਅਸੀਂ ਵੇਚ ਗਏ ਚਾਲੀ ਹਜ਼ਾਰ ਦਾ ਇੱਕ ਕੁਇੰਟਲ ਵੀਹ ਕਿਲੋ ਦਾ ਬੱਕਰਾ ਟੰਗ ਵਾਲੀ।
ਚੱਲ ਯਾਰ, ਜਿਹੜੇ ਵੇਚ ਗਿਆ ਬਕਾਇਆ ਆਪਾਂ ਉਹ ਤੋਂ ਲੈਣਾ ਕੀ ਆ, ਤੁਸੀਂ ਵੀ
ਜਾਂਦੀ ਐ ਬਈ ਵਿਕੂਗਾ ਵਿਕ ਪੁੱਤਾ ਵਿਕਣਾ ਮਾਲ ਦਾ ਮੁੱਲ ਹੀ ਆ, ਵਜਨ ਵਜਨ ਨਹੀਂ ਵਿਕਣਾ ਯਾਰ।
ਵਜਨ ਵੇਚਣਾ ਹੈ।
ਚੀਜ਼ ਚੀਜ਼ ਨਸਲ ਵੀ ਵਿਕਣੀ ਹੈ, ਇਕੱਲਾ ਵਜਨ ਵੀ ਨਹੀਂ ਕੋਈ ਕਰਦਾ।
ਹਾਂ,
ਜੇ ਨਸਲ ਹੋਊਗੀ ਤਾਂ ਵੀ ਚੀਜ਼ ਵਿਕਣੀ।
ਨਸਲ ਖੱਸੀ ਵੀ ਚੱਲਦੀ ਹੈ, ਆਂਡਲ ਵੀ ਚੱਲਦੀ ਹੈ।
ਤੈਨੂੰ ਰੁਪਏ ਬਹੁਤ ਨੇ। ਜਦ ਉਹਨੂੰ ਘਰੇ ਕਹਿ ਕੇ ਭੇਜੇ ਵੀ ਨਹੀਂ ਦੇਣਾ, ਫਿਰ ਚੁੱਪੀ ਕਰ ਜਾ। ਨਹੀਂ, ਨੌ ਹਜ਼ਾਰ ਰੁਪਏ ਫੜ ਯਾਰ,
ਹਾਂ ਹਾਂ ਹਾਂ।
ਉਹ ਉਹ ਰਹਿਣ ਦੇ ਆ ਆ ਇਹਦਾ ਇਹਦਾ ਸੌਦਾ ਕਰਾ ਦੇ, ਉਹ ਰਹਿਣ ਦੇ।
ਪੈਸੇ ਬਹੁਤ ਨੇ।
ਉਹਦਾ ਰਹਿਣ ਦੇ।
ਨਹੀਂ ਕਾਹਨੂੰ, ਜੇ ਉਹਨਾਂ ਦੇ ਨਹੀਂ ਚੱਲਦਾ ਵੀ ਛੱਡ ਪਰੇ।
ਆ ਲੈ ਲੈ, ਛੋਟੇ ਜਿਹਾ ਕਰਾ ਦੇ ਚੱਲ।
ਇਹ ਇਹਦਾ ਇਹਦਾ ਕਰਾ ਦੇ ਸੌਦਾ, ਇਹਦਾ ਭਾਅ ਘੱਟ ਵਾ।
ਆਓ ਵੀ ਕਿਹੜਾ ਆਉਂਦਾ ਇੱਥੇ?
ਚੱਲ ਕਰਾ ਗੱਲ।
ਉਹ ਤਾਂ ਇਹਨੇ ਛੇ ਹਜ਼ਾਰ ਰੁਪਏ ਲਾਇਆ ਉਹ ਬੰਦੇ ਨੇ। ਇਹ ਸੀ ਹੈਂ
ਇਹ ਯਾਰ ਲੈ ਨਿਕਲਿਆ ਮਿਲ
ਆਮੇ ਦੇ ਹੀ ਵਿੱਚ ਅੱਠ ਹਜ਼ਾਰ ਦਾ।
ਨਾ ਮੈਨੂੰ ਸਹੀ ਫੜਾ, ਦੂਜੀ ਮੰਡੀ ਵਾਲਾ ਆਪ ਚੱਕ ਲਊ ਸਾਰੇ।
ਲੈ ਮੈਂ ਦਿੰਦਾ ਪੰਜ ਸੌ ਕੱਟ ਦੇਣਾ, ਸਾਡੇ ਪੰਜ ਦਿੰਦਾ।
ਚਾਰ ਚਾਰ ਹਜ਼ਾਰ ਦੇ। ਹਾਂ ਨਾ ਥੋੜੇ
ਸਾਡੇ ਛੋਟਿਆਂ ਦੀ ਤਾਂ ਗੱਲ ਹੋ ਗਈ, ਇਹ ਨਹੀਂ ਗੱਲ।
ਇਹ ਰਸੀਦ ਆ ਨੇ। ਹੋਰ ਮਾੜਾ ਮਾੜਾ ਹੋਰ ਕੱਢ ਦੇਣਾ, ਫਰਕ ਇਹ ਹੈਗਾ ਕੋਈ। ਜੇ ਹੁਣ ਥੋੜਾ ਬਈ ਗਿਆਰਾਂ ਹੀ ਆ, ਫਿਰ ਤਾਂ ਖੜੇ ਨੇ।
ਕਿੰਨੇ ਦਾ ਕਿਹਾ ਨੇ?
ਗਿਆਰਾਂ ਹਜ਼ਾਰ ਮੰਗਿਆ ਉਹਨਾਂ ਨੇ, ਛੇ ਲਾਇਆ, ਪੰਜ ਹਜ਼ਾਰ ਦਾ
ਗਿਆਰਾਂ ਮੰਗਿਆ।
ਉਹਨਾਂ ਨੇ ਛੇ ਲਾ ਲਾ।
ਫਰਕ ਆ।
ਇਹਨੂੰ ਘਟਾ ਲੈਨੇ ਆ, ਤੂੰ ਚੜ ਜਾ।
ਬਈ ਗੱਲਾਂ ਗੱਲਾਂ ਆ।
ਇਹ ਵੀ ਸੌਦਾ ਹੁੰਦਾ।
ਹਜ਼ਾਰ ਪੰਜ ਸੌ ਹੋਰ ਘੱਟ ਦੇ।
ਨਹੀਂ, ਇਹ ਪਹਿਲੀ ਵਾਰ ਮੰਡੀ ਚ ਆਏ ਨੇ ਬਾਈ।
ਚੱਲ
ਕੋਈ ਨਾ, ਹਜ਼ਾਰ ਪੰਜ ਸੌ ਹੋਰ ਘਟਾ ਦੇ।
ਇਹਦਾ ਹਜ਼ਾਰ
ਯਾਰ ਇਹ
ਚੱਲ ਦਸ ਹਜ਼ਾਰ
ਹੋਰ।
ਮਿੱਠੂ ਕਿਉਂ ਕਰਦਾ ਰਿਹਾ?
ਦਾ, ਚੱਲ ਦਸ ਹਜ਼ਾਰ ਦੇ ਦੇ ਬਸ, ਲਾਸਟ ਦਸ ਹਜ਼ਾਰ ਦਾ।
ਦਸ ਹਜ਼ਾਰ ਰੁਪਏ ਦਵਾ ਦਸ ਹਜ਼ਾਰ ਰੁਪਏ ਦਵਾ।
ਮੈਂ ਤਾਂ ਕਹ ਦੇਣਾ ਗਾ, ਆਪਾਂ ਤਾਂ ਦਬਾਉਣਾ ਨੇ ਯਾਰ।
ਮੈਂ ਪੁੱਛ ਲਾ, ਪੁੱਛ
ਉਹ ਵੀ ਦੇ ਛੱਡ ਦੇ।
ਇਹ ਥੋੜੇ ਵਿਕਦੇ ਨੇ, ਇਹ ਨਹੀਂ ਕੁਛ ਵਿਕਦੇ ਹੈਗੇ।
ਲਾ ਜਾ ਕੇ।